90 ਸਾਲ ਦਾ ਹਰਵਿੰਦਰ ਸਿੰਘ ਪਿਛਲੇ 6 ਸਾਲਾਂ ਤੋਂ ਪਰਾਲੀ ਨੂੰ ਨਹੀਂ ਲਗਾ ਰਿਹਾ ਅੱਗ। ਧੂਰੀ ਦੇ ਨੇੜੇ ਪਿੰਡ ਲੱਡਾ ਕੋਠੀ ਵਿੱਚ ਆਪਣੇ ਖੇਤਾਂ ਵਿੱਚ ਐਕਟਿਵ ਰਹਿੰਦਾ ਹੈ 90 ਸਾਲ ਦਾ ਹਰਵਿੰਦਰ ਸਿੰਘ। ਉਮਰ ਦੇ ਆਖਰੀ ਪੜਾਅ ਵਿੱਚ ਸਮਝ ਆਈ ਵਾਤਾਵਰਣ ਦੀ ਅਹਿਮੀਅਤ। ਕਹਿੰਦੇ ਨੇ ਨਾ ਕਿ age is just a number. ਇਹ ਗੱਲ ਇੱਕ 90 ਸਾਲ ਦੇ ਬਜ਼ੁਰਗ ਵਿਅਕਤੀ ਨੇ ਸਾਬਿਤ ਕਰ ਦਿਖਾਈ ਹੈ। ਇਨਸਾਨ ਆਪਣੀ ਸੋਚ ਤੋਂ ਬੁੱਢਾ ਹੁੰਦਾ ਹੈ। ਇਨਸਾਨ ਵਿੱਚ ਜੇਕਰ ਜੋਸ਼ ਅਤੇ ਹਿੰਮਤ ਹੋਵੇ ਤਾਂ ਉਹ 90 ਸਾਲ ਦੀ ਉਮਰ ਵਿੱਚ ਵੀ 25 ਸਾਲਾਂ ਦੇ ਨੌਜਵਾਨਾਂ ਨੂੰ ਮਾਤ ਦੇ ਸਕਦਾ ਹੈ। ਆਓ ਤੁਹਾਨੂੰ ਮਿਲਵਾਉਂਦੇ ਹਾਂ 90 ਸਾਲ ਦੇ ਜਵਾਨ ਹਰਵਿੰਦਰ ਸਿੰਘ ਦੇ ਨਾਲ, ਜੋ ਪਿਛਲੇ 6 ਸਾਲਾਂ ਤੋਂ ਪਰਾਲੀ ਨੂੰ ਅੱਗ ਨਾ ਲਗਾ ਕੇ ਵਾਤਾਵਰਣ ਨੂੰ ਬਚਾ ਰਿਹਾ ਹੈ ਤੇ ਨਾਲ ਹੀ ਆਪਣੇ ਖੇਤਾਂ ਵਿੱਚ ਜਾ ਕੇ ਦੇਖ ਰੇਖ ਵੀ ਕਰ ਰਿਹਾ ਹੈ।
ਹਾਂਜੀ ਸਰ, ਤੁਹਾਡਾ ਨਾਮ ਜੀ?
ਹਰਮਿੰਦਰ ਸਿੰਘ ਸੇਖੋਂ।
ਸਰ, ਕਿੰਨੀ ਏਜ ਹੈ ਤੁਹਾਡੀ?
90 ਈਅਰ।
ਸਰ, ਕਿਸ ਤਰ੍ਹਾਂ ਤੁਸੀਂ ਵਾਤਾਵਰਣ ਦੀ ਸੰਭਾਲ ਕਰ ਰਹੇ ਹੋ ਕਿ ਪਿਛਲੇ ਕਿੰਨੇ ਸਾਲਾਂ ਤੋਂ ਪਰਾਲੀ ਨੂੰ ਅੱਗ ਨਾ ਲਾ ਕੇ?
5 ਸਾਲ ਤੋਂ।
ਅੱਛਾ ਜੀ। ਸਰ, ਲਗਾਤਾਰ ਇਦਾਂ ਹੀ ਕਰ ਰਹੇ ਹੋ?
ਬਾਕੀ ਪਹਿਲਾਂ ਵੀ ਕਰਦੇ ਰਹੇ ਹਾਂ, ਪਹਿਲਾਂ ਤੋਂ ਕੱਲਾ ਕੱਲਾ ਫੂਸ ਫੂਕਦੇ ਤੇ ਦੂਜੇ ਵਾਹੁੰਦੇ, ਉਲਟਾ ਕੇ ਬੀਜਦੇ ਤੇ ਹੁਣ ਵੀ ਜਦ ਇਹ ਇੰਪਲੀਮੈਂਟ ਆ ਗਏ, ਹੁਣ ਸਾਰਾ ਕੁਛ ਅਸੀਂ ਉਹ ਵੀ ਵਿੱਚੇ ਵਾਹੁੰਦੇ ਹਾਂ, ਫੂਸ ਫਾਸ ਵੀ ਸਭ ਕੁਛ। ਹੁਣ ਅੱਗੇ ਬਿਲਕੁਲ ਨਹੀਂ ਲਾਉਂਦੇ, ਮਤਲਬ ਇੰਨੇ ਕੁ ਸਾਲਾਂ ਤੋਂ। ਪਹਿਲਾਂ ਥੋੜ੍ਹੀ ਥੋੜ੍ਹੀ ਉਹ ਫੂਕ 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 ਦਿੰਦੇ ਸੀ ਪਹਿਲਾਂ।
ਸਰ, ਤੁਸੀਂ ਮਤਲਬ ਕਿ ਖੇਤ ਵਿੱਚ ਪੂਰੀ ਆਪਣੀ ਹਾਜ਼ਰੀ ਲਵਾਉਂਦੇ ਹੋ ਜਦੋਂ ਕੰਮ ਕਾਰ ਚੱਲਦਾ ਸਾਰਾ?
ਮੈਂ ਕੰਮ ਹੁਣ ਤਾਂ ਇਹ ਮੁੰਡੇ ਹੀ ਕਰਦੇ ਨੇ, ਸਭ ਟ੍ਰੇਨਡ ਕਰੇ ਹੋਏ ਨੇ। ਮੈਂ ਤਾਂ ਸ਼ਹਿਰ ਰਹਿਣਾ, ਮੈਂ ਤਾਂ ਘੰਟਾ 2 ਘੰਟੇ ਤੋਂ ਆਉਣਾ।
ਅੱਛਾ ਜੀ।
ਹੁਣ ਮੈਂ ਇਸ ਉਮਰ 'ਚ ਫਿਰਿਆ ਥੋੜ੍ਹਾ ਜਾਂਦਾ ਹੈ ਨਾ, ਗੇੜਾ ਜੋ ਰੱਖੇ ਗਾਈਡ ਕਰੀਦਾ ਇਹਨਾਂ ਨੂੰ।
ਸਰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਵੇਂ ਪਰਾਲੀ ਨੂੰ ਅੱਗ ਲੱਗ ਰਹੀ ਹੈ, ਵਾਤਾਵਰਨ ਖਰਾਬ ਹੋ ਰਿਹਾ ਹੈ?
ਸੰਦੇਸ਼ ਤਾਂ ਇਹ ਦੇਖੋ ਵੀ ਸੋਚਣਾ ਚਾਹੀਦਾ ਇਹਦੇ ਬਾਰੇ ਹਰੇਕ ਬੰਦੇ ਨੂੰ, ਪਰ ਇਹ ਜ਼ਿਮੀਂਦਾਰ ਮੰਨਦੇ ਨਹੀਂ ਨਾ। ਹੁਣ ਇਹ ਤਾਂ ਛੇਤੀ ਪਾਲਦੇ। ਹੁਣ ਸਾਰੇ ਬੀਜ ਕਣਕਾਂ ਹਰੀਆਂ ਹਰੀਆਂ ਖੜੀਆਂ ਨੇ ਐਡੀਆਂ ਐਡੀਆਂ, ਤੇ ਇਸ ਕਰਕੇ ਹੁਣ ਜਿਹੜਾ ਹੁਣ ਸਾਡੇ ਪ੍ਰੋਸੈਸ ਲੰਬੇ ਨੇ ਔਰ ਕੋਸਟਲੀ ਵੀ ਨੇ।
ਹਾਂਜੀ।
ਇੰਪਲੀਮੈਂਟ ਲੈਣ ਵੇਲੇ ਕਿੰਨਾ ਕੁ ਔਖਾ ਹੁੰਦਾ ਜੀ ਤੁਹਾਨੂੰ?
ਇੰਪਲੀਮੈਂਟ ਰਸਤਾ ਇਹ ਤਾਂ ਠੀਕ ਹੈ, ਮਿਲ ਗਿਆ ਸੀਗਾ। ਔਖਾ ਤਾਂ ਹੈ ਜਿਹੜੇ ਛੋਟੇ ਸੀਡ ਡਰਿੱਲਾਂ ਨੇ, ਸੁਪਰ ਸੀਡਰ ਨਵੇਂ ਆਏ ਨੇ, ਉਸ ਵੇਲੇ ਨੇ ਕਾਫੀ ਲਾਈਨਾਂ ਪਹਿਲਾਂ ਹੀ ਲੋਕਾਂ ਨੇ ਬੁੱਕ ਕਰਾਏ ਹੋਏ, ਤੇ ਜਿਹੜੇ ਜਿਹੜੇ ਬਾਅਦ ਚ ਦੇਖ ਕੇ, ਅਸੀਂ ਕਹਿੰਦੇ ਦੇਖ ਕੇ ਚੱਲਦਾ, ਦੇਖ ਕੇ ਫਿਰ ਲਾਂਗੇ, ਉਹ ਰਹਿ ਗਏ। ਤੇ
ਤੇ ਸਰ, ਤੁਹਾਡੀ 90 ਸਾਲ ਦੀ ਉਮਰ ਹੈ, ਤੁਸੀਂ ਕੀ ਸਲਾਹ ਦੇਣਾ ਚਾਹੋਗੇ, ਇੰਨੀ ਲੰਬੀ ਉਮਰ ਦਾ ਰਾਜ਼ ਕੀ ਹੈ?
ਹਾਂ। ਇਹ ਚ ਰਾਜੇ ਤੇ ਸਿੰਪਲ ਦੀ ਜ਼ਿੰਦਗੀ, ਖਾਣਾ ਸਿੰਪਲ ਖਾਣਾ ਚੰਗਾ, ਆਪਣੇ ਉਹ ਚੰਗਾ ਖਾਣਾ, ਬਾਹਲਾ ਉਹ ਨਹੀਂ ਖਾਣਾ ਜਿਵੇਂ ਤਰੀ ਵਾਲਾ ਕੰਮ।
ਅੱਛਾ ਜੀ, ਸਾਫ਼ ਵਾਤਾਵਰਨ ਵੀ ਰੱਖਦੇ।
ਆ ਵਾਤਾਵਰਨ ਵੀ ਹੈ, ਬਸ ਉਦੋਂ ਬਚਦੇ ਆ ਇਹ ਤੋਂ ਧੂਏ ਤੋਂ ਕਰਕੇ ਤਾਂ ਹੀ ਘੱਟ ਆਉਂਦਾ ਪਿੰਡ। ਹੁਣ
ਸਰ, ਹੁਣ ਦੇ ਮੁਕਾਬਲੇ ਤੁਹਾਨੂੰ ਲੱਗਦਾ ਪ੍ਰਦੂਸ਼ਣ ਜ਼ਿਆਦਾ ਨਹੀਂ ਹੋ ਗਿਆ, ਜਿਵੇਂ ਪਹਿਲਾਂ ਤੁਹਾਡੀ ਜਵਾਨੀ ਪਹਿਰੇ ਕਿਵੇਂ ਸੀਗਾ?
ਨਹੀਂ, ਉਦੋਂ ਤਾਂ ਬੜਾ ਘੱਟ ਹੁੰਦਾ ਸੀ, ਉਹਦਾ ਪੱਤੀ ਫੂਕਦੇ ਤੁਹਾਡਾ ਜੀਰੀਆਂ ਵੀ ਬੜੇ ਘੱਟ ਲੱਗਦੀਆਂ ਤੇ ਹੁਣ ਆਹ 15-20 ਸਾਲ ਤੋਂ ਜੀਰੀ ਇੰਨੇ ਲੱਗਣ ਲੱਗ ਗਈ ਬੇਜਾ।
ਵੀ ਬਹੁਤ ਫਰਕ
ਟੋਟਲ ਆ ਗਏ ਤੇ ਜਿੰਨੀ ਕਣਕ ਹੈ ਉਦੋਂ ਤੋਂ ਬਾਅਦ ਜੀਰੀ ਲੱਗਦੀ ਹੈ।
ਪਹਿਲਾਂ ਵਾਲਾ ਸਮਾਂ ਸਹੀ ਸੀ।
ਸਮਾਂ ਤਾਂ ਭਾਈ ਹੁਣ ਵਾਲਾ ਚੰਗਾ, ਚੱਲ ਕਹਿੰਦੇ ਪੈਸੇ ਚੰਗੇ ਬਣਦੇ ਨੇ। ਜ਼ਿਮੀਂਦਾਰ ਅਸੀਂ ਪਾਣੀ ਵੇਚੀ ਜਾਂਦੇ ਹਾਂ, ਪੈਸੇ ਵੱਟੀ ਜਾਂਦੇ ਹਾਂ। ਇਹ ਨਹੀਂ ਸੋਚਦੇ ਵੀ ਪਾਣੀ ਆਪਦਾ ਪਾਣੀ ਵੇਚ ਕੇ ਅਸੀਂ ਪੈਸੇ ਬਣਾਉਣੇ ਆ, ਸਰਕਾਰ ਕੁਛ ਨਹੀਂ ਦਿੰਦੀ।
ਹਰਵਿੰਦਰ ਸਿੰਘ ਵਾਤਾਵਰਨ ਪ੍ਰੇਮੀ ਹੈ। ਬਿਜਾਈ ਦੀ ਸ਼ੁਰੂਆਤ ਹਰਵਿੰਦਰ ਸਿੰਘ ਲੱਡੂ ਵੰਡ ਕੇ ਕਰਦਾ ਹੈ ਅਤੇ ਹਰਵਿੰਦਰ ਸਿੰਘ ਨੇ ਆਪਣੀ ਲੰਬੀ ਉਮਰ ਦਾ ਇੱਕ ਰਾਜ ਵੀ ਦੱਸਿਆ। ਉਹਨਾਂ ਨੇ ਦੱਸਿਆ ਕਿ ਉਹ ਘੱਟ ਤੇਲ ਵਾਲੇ ਭੋਜਨ ਦਾ ਸੇਵਨ ਕਰਦੇ ਨੇ। ਉਹਨਾਂ ਦੇ ਕੁੱਕ ਨੇ ਵੀ ਦੱਸਿਆ ਕਿ ਹਰਵਿੰਦਰ ਸਿੰਘ ਇੱਕ ਬਹੁਤ ਨੇਕ ਇਨਸਾਨ ਨੇ ਅਤੇ ਉਹ ਬਚਪਨ ਤੋਂ ਹੀ ਉਹਨਾਂ ਦੇ ਨਾਲ ਨੇ ਅਤੇ ਉਹ ਘੱਟ ਤੇਲ ਵਾਲਾ ਭੋਜਨ ਖਾਂਦੇ ਨੇ ਤੇ ਉਸ ਦੇ ਨਾਲ ਹੀ ਖੁਸ਼ ਰਹਿੰਦੇ ਨੇ ਅਤੇ ਖੇਤਾਂ ਦੇ ਵਿੱਚ ਵੀ ਉਹ ਪੂਰੇ ਐਕਟਿਵ ਰਹਿੰਦੇ ਨੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਜੀ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸੇਖੋਂ ਸਾਹਿਬ ਜਿਹੜੇ ਹੈਗੇ ਨੇ ਲਗਾਤਾਰ ਵਾਤਾਵਰਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰਾਲੀ ਨੂੰ ਅੱਗ ਨਾ ਲਾ ਕੇ?
ਸੇਖੋਂ ਸਾਹਿਬ ਦਾ ਵੱਡਾ ਉਪਰਾਲਾ ਜਿਹੜਾ ਇਹ ਕਈ ਸਾਲਾਂ ਤੋਂ ਇਹ ਕਰ ਰਹੇ ਨੇ, ਧਰਤੀ ਨੂੰ ਪਲਟ ਕੇ ਪਰਾਲੀ ਨੂੰ ਥੱਲੇ ਦੱਬਦੇ ਨੇ, ਫਿਰ ਕਾਫੀ ਵੱਡੀ ਮਿਹਨਤ ਲੱਗਦੀ ਹੈ ਇਹਦੇ ਉੱਤੇ, ਕਾਫੀ ਮਹਿੰਗੇ ਇੰਪਲੀਮੈਂਟ ਆਉਂਦੇ ਨੇ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿਵੇਂ ਸੇਖੋਂ ਸਾਹਿਬ ਕੋਲੇ ਸੰਦ ਨੇ, ਇਹੋ ਜਿਹੇ ਸੰਦ ਹਰੇਕ ਕਿਸਾਨ ਨੂੰ ਪ੍ਰੋਵਾਈਡ ਹੋਣ ਤਾਂ ਕਿ ਜਿਹੜਾ ਆਹ ਧੂਏ ਨਾਲ ਜ਼ਿਮੀਂਦਾਰ ਜੱਟ ਖੇਡਦੇ ਨੇ ਉਹ ਨਾ ਖੇਡਿਆ ਜਾਵੇ।
ਹੁਣ ਨਹੀਂ ਤਾਂ ਲੋਕਾਂ ਦੀ ਸਿਹਤ ਖਰਾਬ ਕਰਦੇ ਨੇ ਜੀ ਇਹ।
ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਦਾ ਜੋਸ਼ ਦੇਖ ਕੇ, ਕਿਵੇਂ ਵੀ ਹਜੇ ਵੀ ਇਸ ਉਮਰ 'ਚ ਖੇਤ ਆ ਰਹੇ ਨੇ ਇਹ ਲਗਾਤਾਰ?
ਸੇਖੋਂ ਸਾਹਿਬ ਨੂੰ ਦੇਖ ਕੇ ਸਾਨੂੰ ਵੀ ਚਾਅ ਚੜ੍ਹਦਾ, ਕਿਉਂਕਿ 90 ਸਾਲ ਦੇ ਕਰੀਬ ਉਮਰ ਹੋ ਗਈ, ਹੁਣ ਵੀ ਇਹ ਪੂਰਾ ਆਪਦੀ ਸਿਹਤ ਦਾ ਧਿਆਨ ਰੱਖਦੇ ਨੇ। ਪਰ ਇਹਨਾਂ ਦੀ ਸਿਹਤ ਦਾ ਇੱਕੋ ਰਾਜ ਆ ਵੀ ਵਧੀਆ ਖਾਣਾ, ਘੱਟ ਬੋਲਣਾ ਤੇ ਵਧੀਆ ਇੰਪਲੀਮੈਂਟਾਂ ਨੂੰ ਧਿਆਨ ਦੇਣਾ।
ਔਰ ਸਿੰਪਲ।
मेरा नाम अशोक है जी।
अशोक जी, कैसे देखते हो जो सेखों साहब आपको कैसे गाइडेंस करते हैं? कितने साल से आप सेखों साहब के साथ रह रहे हो?
मैं सरदार जी के साथ जी, सेखों साहब के साथ 21 साल हो गए मेरे को। मैं बहुत छोटा था और सरदार जी ने मेरे को बहुत प्यार दुलार दिया और मैं इनके साथ हूँ। और सरदार जी बहुत और खेत आते हैं हमेशा इनके साथ, और जितना भी ये गाइड करते हैं बहुत अच्छे तरह से करते हैं, खेती बाड़ी जो भी है। और बाकी जितने भी ये वर्क है काम करने वाले सबको बहुत प्यार करते हैं और बहुत देखभाल करते हैं, खेती बाड़ी बहुत अच्छे से करते हैं और कभी ये इन्होंने आग उग कुछ नहीं लाया है, जो भी किया बहुत अच्छे से करते हैं, मेहनत बहुत करते हैं सरदार जी।
मेहनत बहुत करते हैं।
जी बिल्कुल।
और लड्डू भी बांटते हैं जब बिजाई के समय?
हाँ हाँ बिल्कुल, वो तो हाँ, जब शुरू करते हैं तो हर एक बार चाहे कनक बीजनी होवे चाहे जीरी होवे, लड्डू तो हम लोग सबको खिलाते हैं।
ਜਿਹਦੇ ਸ਼ੁਰੂ ਕਰਦੇ ਆ, ਰੋਜ਼ ਨਹੀਂ ਪੜ੍ਹਦੇ।
और हाँ, मैं तो ऑलराउंडर हूँ जी, ड्राइवरी भी कर लेता हूँ।
आप उनके कुक भी रहे हो? तो 21 साल से ये क्या खा रहे हैं जो इतनी इतनी उम्र का इनका राज क्या है?
अभी करता हूँ।
नहीं, सेखों साहब तो कुछ नहीं, बस सिंपल खाना खाते हैं जी, कभी बाहर के नहीं खाए, कभी कुछ ऐसे नहीं खाए, बस तेल तुल वाले कम ही खाते हैं और बस यही है।
अच्छा,
90 साल उम्र हो गई उनकी, अभी भी फिर पूरा फिट है जी।
फिट है पूरे?
हाँ पूरे जी।
ठीक।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।